ਉਹ ਤੇਰੀ, ਇਹ ਛਾਲ ਤਾਂ ਨਹੀਂ ਮਾਰਦੀ?
ਨਾ ਨਾ।
ਹਾਂ ਜੀ। ਜੀਭਾਂ ਕੱਢਦੀ ਆ।
ਜੀਭਾਂ ਕੱਢ ਦਈਏ।
ਮੈਂ ਬੋਰੀ ਚ ਪਾ ਕੇ ਬਾਹਰ ਥੱਲੇ ਸੁੱਟ ਕੇ ਲੈ ਜਾਓ, ਇਹਨੂੰ ਕਿਹੜਾ ਭੱਜਿਆ।
ਇਹਨੂੰ ਕੀ ਕਰੀਏ ਹੁਣ, ਕਿਵੇਂ ਲੈ ਕੇ ਛੱਡ ਗਈਏ?
ਐਂ ਕਰ, ਆਹ ਪਰਾਂ ਕਰਕੇ ਥੈਲਾ ਪਾ ਲਾ ਇਹਦੇ ਉੱਪਰ ਮੂਧਾ।
ਹੂੰ। ਹੂੰ। ਮੈਂ ਇਹਨੂੰ ਆਪਾਂ ਨੂੰ ਨਹੀਂ ਪੈਂਦਾ ਜੀ, ਮੈਨੂੰ ਤਾਂ ਡਰ ਲੱਗਦਾ। ਇਹ ਤਾਂ ਦੇਖਣ ਨੂੰ ਡਰ ਲੱਗਦਾ, ਲਵੇ ਨਹੀਂ ਜਾ ਸਕਦਾ ਮੈਂ।
ਇਹ ਵੱਢ ਦਾ ਕੋਈ ਨੀ, ਉਂਝ ਡਰ ਹੁੰਦਾ, ਵੱਡੇ ਦੀ ਡਰ। ਨਿਕਲ ਗਈ।
ਆ ਬੈਠੀ।
ਹੂੰ।
ਮੈਂ ਉਹਦੇ ਕਹੀ ਨਾਲ ਉਹਨਾਂ ਸੁੱਟ ਲੈਂਦੇ।
ਕਿੱਡੀ ਵੱਡੀ ਆ, ਕੱਲ੍ਹ ਅੰਦਰ ਵੜ ਗਈ ਸੀ ਉੱਥੇ ਕਮਰੇ 'ਚ।
ਸਵੇਰੇ ਨਿਕਲੀ ਆ, ਹੁਣ ਨਿਕਲੀ ਅਜੇ।
ਇਹ ਤਾਂ ਐਂ ਬੈਠ ਗਈ ਵਿੱਚ। ਇਹ
ਚਾ ਬੈਠੀ ਰਹੇ, ਤੁਹਾਨੂੰ ਕੀ ਕਹਿੰਦੇ।
ਇਹ ਕੁੱਤੀਆਂ ਲੱਭਦੀਆਂ ਹੁਣ ਤਾਂ ਵੜ ਗਈ ਵਿੱਚ।
ਦੇਖ ਲੈ, ਐਨ ਵਿੱਚ ਫਿੱਟ ਹੋ ਕੇ ਬੈਠ ਗਈ ਸਾਕਟਾਂ 'ਚ।
ਖੜਕੇ ਨਾਲ ਨਿਕਲੇਗੀ।
ਉਹ ਕਿੱਥੇ ਆਪਣਾ ਗੁਰਮੁਖ?
ਉਧਰ ਹੈ।
ਉਹਨੂੰ ਦੇਖੋ ਫਿਰ, ਉਹ ਕਰੂਗਾ ਕਾਰਵਾਈ।
ਅੱਛਾ।
ਹੂੰ।
ਥੈਲਾ ਹੋਵੇ ਨਾ, ਥੈਲੇ ਦੇ ਵਿੱਚ ਸਾਗ ਪਾ ਕੇ ਸਾਰੇ ਸਾਗ ਤੇ। ਅਜੇ ਕਿਹੜਾ ਗਰਮੀ ਸੀ, ਬੂਹੇ ਬੰਦ ਕਰਤੇ ਨੇ।
ਇਹ ਗੋਆ ਕਿ ਸੱਪਣੀ ਆ ਇਹ?
ਗੋ ਹੈ।
ਹਾਂ, ਪਹਿਲਾਂ ਐਂ ਕਰੋ।
ਉਹ ਲੰਘ
ਉਹ ਤੇਰੀ, ਉਹ ਗਈ, ਉਹ ਗਈ, ਉਹ ਗਈ, ਉਧਰ ਫੜੀ ਜਾਊਗੀ ਹੁਣ। ਹੁਣ ਮੂਹਰਲੇ ਪਾਸੇ ਥੈਲਾ ਲਾ ਲਓ।
ਵਗ ਜੀ, ਵਗ ਜਾ, ਵਗ ਜਾ।
ਥੈਲਾ ਲਾਓ, ਥੈਲਾ।
ਐ ਜੀ ਨਾ।
ਅੱਗੇ ਥੈਲਾ।
ਅਰੇ ਇੱਕ ਮੈਂ ਲਿਆਉਂ। ਥੱਲੇ ਵਿਛਾ ਦੇ ਥੈਲਾ, ਆਪੀ ਵੜ ਜਾਏਗੀ।
ਆਓ, ਉੱਪਰੋਂ ਫੜ ਲਾ।
ਆ ਲੈ। ਥੱਲੇ ਨਾਲ ਨਹੀਂ ਨਾ ਲਾਇਆ ਥੈਲਾ।
ਥੈਲੇ ਤੋਂ ਤਾਂ ਪਰਾਂ ਹੋ ਗਈ, ਪਰਾਂ ਹੋ ਗਈ ਥੈਲੇ ਤੋਂ।
ਉਹ ਤੇਰੀ, ਤਿਲਕੀ ਜਾਂਦੀ ਆ, ਫਰਸ਼ ਤੇ ਚੱਲਿਆ ਨਹੀਂ ਜਾਂਦਾ।
ਐ ਕਰ, ਥੈਲਾ ਨਾਲ ਲਾ ਕੰਧ ਦੇ ਬਿਲਕੁਲ।
ਨਾ ਨਾ, ਥੈਲਾ ਲਾ ਦੇ।
ਡੰਡੇ ਨਾਲ, ਡੰਡੇ ਨਾਲ ਲਾ ਕੇ ਨਾ।
ਇੱਧਰ ਇੱਧਰ ਕਾਹਨੂੰ ਲਾਉਣਾ?
ਤੇ ਆ ਥੈਲੇ ਤਾਂ ਬਿਲਕੁਲ ਨਾਲ ਚਿਪਕ ਕੇ ਆਏ, ਉੱਪਰੋਂ ਚੱਕ ਦੇ।
ਬਸ ਐਂ ਦੱਬ ਲਓ। ਓਏ ਤੇ ਤਿਲਕਦੀ ਆ।
ਇੱਧਰ ਨੂੰ
ਸਭ ਉਧਰ ਜਾਣ ਦੇ ਬਾਹਰ ਨੂੰ। ਇਹ ਫਿਰ ਉਸ ਵੜ ਜਾਣਾ।
ਇਹਦਾ ਦਮ ਨਿਕਲ ਜਾਊਗਾ ਏਦਾਂ ਹੀ।
ਕੱਢੋ ਇਹ ਪਰਾਂ।
ਗਈ, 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 ਗਈ।
ਆ ਬਾਗੀ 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 ਬਾਗੀ।
ਚੱਕ ਲੈ ਥੈਲਾ, ਮੂੰਹ ਨੂੰ ਖਾ ਲਾ ਮੂੰਹ।
ਚਲੋ ਬਈ, ਹੁਣ ਇਹਨੂੰ ਦੂਰ ਛੱਡਿਆ ਕਿਤੇ।
ਬਾ ਮੂੰਹ ਕਰ ਲਾ ਉਹਦੇ ਉੱਤੇ ਧਰ।
ਲੈ ਵੀ ਟੀਮ ਆ ਗਈ, ਰੈਸਕਿਊ ਕਰ ਲਿਆ ਇੱਕ ਜਾਨਵਰ।
ਰੈਸਕਿਊ ਕਰੀ ਆ।
ਰੇੜੀ ਉੱਤੇ ਧਰ ਕੇ ਮੂੰਹ ਬੰਨ ਕੇ ਲੈ ਜਾ ਉੱਥੇ ਆ ਕੇ ਥੈਲਾ ਖੋਲ ਦੀ ਬਸ, ਆਪੇ ਨਿਕਲ ਜੂਗੀ।
ਵਾਹ ਜੀ ਵਾਹ, ਬਹੁਤ ਵੱਡੇ ਵੱਡੇ ਜਾਨਵਰ ਰੱਖੇ ਨੇ ਜੀ ਇੱਥੇ।
ਨਾ ਉਹਨੇ ਕੀ ਕਰ ਦੇ ਨਾ, ਉਹ ਲੈ ਜਾ ਤੂੰ ਫੜ ਕੇ ਲਾ।
ਡਰ ਲੱਗਦਾ,
ਨਹੀਂ ਤਾਂ ਕਿਹੜਾ ਹੋਰ ਕੋਈ ਨਹੀਂ।
ਫੇਰ ਆਏਗੀ।
ਬੜਾ ਡਰ ਲੱਗਣ।